ਸਵੇਰੇਗਾ ਕੀ ਸ਼ੁਰੂ ਦੇਖੋ ਪ੍ਰੋਟੈਸਟ ਜਿਹੜਾ ਸ਼ੁਰੂ ਹੋ ਗਿਆ ਸੰਗਤਾਂ ਆਉਨੀਆਂ ਸ਼ੁਰੂ ਹੋ ਗਈਆਂ ਰੋਪੜ ਦੇ ਸਵੇਰ ਦਾ ਭਾਰੀ ਮੀਂਹ ਹੈ ਪਰ ਸਾਡੇ ਕੋਲੋਂ ਫੋਟੋ ਤੇ ਵੀਡੀਓ ਲਗਾਤਾਰ ਵਰਕਰ ਵੀ ਦੇ ਵਿੱਚੋਂ ਬਣਾ ਕੇ ਭੇਜ ਰਿਹਾ ਕਾਫਲੇ ਤੇਜ਼ੀ ਨਾਲ ਚੰਡੀਗੜ੍ਹ ਵੱਲ ਵਧ ਰਹੇ ਆ ਪਟਕੜ ਸਾਹਿਬ ਤੋਂ ਵੀ ਕਾਫਲੇ ਸਾਰੇ ਤਿੰਨ ਹਲਕਿਆਂ ਤੋਂ ਅਮਲੋ ਤੋਂ ਸਰਹੰਦ ਤੋਂ ਬਸੀ ਪਠਾਨਾ ਤੋਂ ਔਰ ਇੱਧਰ ਡੇਰਾ ਬਸੀ ਤੋਂ ਬਹਾੜੀ ਤੋਂ ਖਰੜ ਤੋਂ ਸਾਰੇ ਥਾਮ ਦੇ ਉੱਤੇ ਕਾਫਲੇ ਜਿਹੜੇ ਆ ਉਹ ਵਰਕਰ ਲਗਾਤਾਰ ਫੋਟੋਆਂ ਸਾਨੂੰ ਆਪੋ ਆਪਣੀ ਕਾਰਜਕਾਰੀ ਦੀਆਂ ਭੇਜ ਰਹੇ ਆ। ਔਰ ਮੇਰੇ ਖਿਆਲ ਹੁਣੇ ਅੱਧੇ ਘੰਟੇ ਤੱਕ ਤੁਸੀਂ ਦੇਖੋਗੇ ਕਿ ਕਿੱਥੇ ਜਿਹੜੀ ਹੈ ਸੰਗਤਾਂ ਦਾ ਹੜਾ ਜੂ ਮੌਸਮ ਭਾਵੇਂ ਜੋ ਮਰਜ਼ੀ ਹੋਵੇ ਪਰ ਸਾਡੇ ਵਰਕਰਾਂ ਨੇ ਵੀ ਔਰ ਜਿਨ੍ਹਾਂ ਲੋਕਾਂ ਦੇ ਉੱਤੇ ਐਡਾ ਵੱਡਾ ਇਹ ਸਰਕਾਰ ਜ਼ੁਲਮ ਢਾ ਰਹੀ ਆ ਜਿਨ੍ਹਾਂ ਦੀਆਂ ਜ਼ਮੀਨਾਂ ਦਾ ਭਰੀ ਆ ਉਹਨਾਂ ਨੇ ਵੀ ਤਹਿਯਾ ਕੀਤਾ ਹੋਇਆ ਕਿ ਕੋਈ ਵੀ ਚੀਜ਼ ਜਿਹੜੀ ਆ ਰੁਕਣਾ ਨਹੀਂ ਸਾਰਿਆਂ ਨੇ ਧਰਨੇ ਦੇ ਵਿੱਚ ਜਿਹੜਾ ਉਹ ਪੁੱਛਣਾ ਇਸ ਕਰਕੇ ਥੋੜੇ ਮਿੰਟਾਂ ਦੇ ਵਿੱਚ ਹੀ ਡਾਟ ਕ ਪੂਰੀਆਂ ਲੱਗਣ ਗਿਆ ਔਰ ਜਿੰਨੀ ਦੇਰ ਤੱਕ ਸਰਕਾਰ ਇਹ ਪਾਲਿਸੀ ਵਾਪਸ ਨਹੀਂ ਲੈਂਦੀ ਉਨੀ ਦੇਰ ਤੱਕ ਇਹ ਕੰਮ ਚੱਲਦਾ ਰਹੇਗਾ ਹਰ ਹਾਲਤ ਦੇ ਵਿੱਚ ਸਰਕਾਰ ਨੂੰ ਜਿਹੜੀ ਹੈ ਇਹ ਪਾਲਿਸੀ ਜਿਹੜਾ ਕਿ ਬਹੁਤ ਵੱਡਾ ਫਰਾਡ ਹੈ ਬਹੁਤ ਵੱਡਾ ਪ੍ਰਿਤਾਚਾਰ ਹੈ ਉਹਨੂੰ ਵਾਪਸ ਲੈ ਲੀ। ਬਹੁਤ ਸਾਰੇ ਟੈਲੀਫੋਨ ਤੇ ਤੁਹਾਡੀ ਕਿਸਾਨਾਂ ਨਾਲ ਗੱਲ ਹੋਈ ਹੈ ਲੋਕਾਂ ਦੀ ਕਿਹੜਾ ਤੁਹਾਨੂੰ ਲੱਗਦਾ ਹੈ ਕਿ ਜੇ ਕੋਈ ਲੈ ਕੇ ਕੰਮ ਨਾਲ ਜ਼ਿਆਦਾ ਵਿਰੋਧ ਇੱਕ ਵੀ ਚੀਜ਼ ਨਹੀਂ ਹੈ ਜਿਹੜੀ ਗਵਰਨਮੈਂਟ ਪਾਲਿਸੀ ਦੇ ਵਿੱਚ ਜਸਟੀਫਾਈ ਕਰ ਸਕਦੀ। ਸਰਕਾਰ ਤਾਂ ਆਪ ਮੁੱਖ ਮੰਤਰੀ ਸਾਹਿਬ ਮੰਤਰੀ ਦਸਕਤ ਕਰਨ ਤੋਂ ਭੱਜ ਗਏ ਕਿਉਂਕਿ ਸਕੀਮ ਤਾਂ ਬਣੀ ਦਿੱਲੀ ਦੇ ਵਿੱਚ ਬਣਾਉਣ ਵਾਲੀ ਕੇਂਦਰੀ ਵਲ ਦੀ ਟੀਮ ਜਿਹੜੀਆਂ ਜ਼ਮੀਨਾਂ ਦੇਣੀਆਂ ਉਹ ਦਿੱਲੀ ਦੇ ਬਿਲਡਰਾਂ ਨੂੰ ਤੇ ਪੰਜਾਬੀ ਤਾਂ ਜਿਹੜੇ ਆ ਕਿਸਾਨ ਸਿਰਫ ਲੁੱਟੇ ਜਾਣੇ ਆ। ਔਰ ਸਾਡੇ ਮੰਤਰੀਆਂ ਨੂੰ ਡਰਾ ਕੇ ਬਾਅਦ ਚ ਸਾਡੇ ਤੇ ਪੱਤੇ ਹੋਣੇ ਜੇ ਚੰਗੀ ਸਕੀਮਾਂ ਤੇ ਦਸਕਤ ਕਰ ਅਮਨ ਗੋੜਾ ਨੇ ਬੈਸਬਲ ਤਾਂ ਕਿਹਾ ਕਿ ਇਹ ਕਹਿੰਦੀ ਸੀ ਕਿ ਜੋ ਕਾਲੀਦਲ ਨੇ ਬਣਾਈ ਸੀ ਪਹਿਲਾਂ ਉਹਨਾਂ ਨੇ ਜਿਹੜੇ ਬੈਡ ਤੋਂ ਪਾਲਟੀ ਬਾਈ ਸੀ ਜਦੋਂ ਅਸੀਂ ਬਣਾ ਦਿੱਤੇ ਏਦਾਂ ਅਨੋਖੀ ਗਮਰਾਹ ਨਹੀਂ ਹੁੰਦੇ ਜੇ ਕਾਲੀਦਲ ਨੇ ਬਣਾਈ ਸੀ ਤਾਂ ਇਸ ਤੇ ਕਹ ਰਹੇ ਵਾਪਸ ਕਰ ਦਿਓ ਤੇ ਤੁਸੀਂ ਸਾਡੇ ਕਰਕੇ ਕਿਉਂ ਇੰਨੀ ਬਦਰਮੀ ਖਟ ਰਹੇ ਹੋ ਕਰੋ ਵਾਪਸ ਆਹ ਕਾਲੀਦਲ ਹੀ ਤਾਂ ਦੇ ਰਿਆ ਨਾ ਤੇ ਤੁਸੀਂ ਸਾਨੂੰ ਕਿਉਂ ਬੁਲਾਈਜ਼ ਕਰਦੇ ਪਏ ਅਠੀ ਤਾਂ ਅੱਗੇ ਹੋ ਕੇ ਕਿੰਨੇ ਪੇ ਕਰੋ ਵਾਪਸ ਹੁਣੇ ਅਨਾਉਂਸ ਕਰੋ ਤੁਸੀਂ ਸਾਡੇ ਕਰਕੇ ਕਿਉਂ ਫਿਰ ਕਾਲਾ ਖੰਦ ਦੇ ਉੱਤੇ ਸਮਝੀ ਬਟਾ ਚਲੋ